ਇੱਕ ਅਜਿਹਾ ਬੰਦਾ ਲੱਗਿਆ ਹੈ ਜਿਹੜਾ ਕਿ ਜੰਗਲੀ ਜੀਵਾਂ ਦੀ ਚਮੜੀ ਦੀ ਤਸਕਰੀ ਕਰਦਾ ਸੀ। ਜੰਗਲੀ ਜੀਵਾਂ ਨੂੰ ਮਾਰ ਕੇ ਉਹਨਾਂ ਦੀ ਚਮੜੀ ਦਾ ਕਾਰੋਬਾਰ ਚਲਾ ਰਿਹਾ ਸੀ ਇਹ ਵਿਅਕਤੀ। ਐਸਪੀ ਰਕੇਸ਼ ਯਾਦਵ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਵੱਡੀ ਖਬਰ ਦਾ ਖੁਲਾਸਾ ਕੀਤਾ। ਲਗਾਤਾਰ ਦੇਸ਼ ਦੇ ਵਿੱਚ ਸੱਪਾਂ ਦੀ ਤਸਕਰੀ ਤੇ ਹੋਰ ਜੰਗਲੀ ਜੀਵਾਂ ਦੀ ਤਸਕਰੀ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਤੇ ਅੱਜ ਫੇਰ ਪੰਜਾਬ ਦੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚੋਂ ਇੱਕ ਖਬਰ ਸਾਹਮਣੇ ਆਈ ਹੈ ਤੇ ਪੁਲਿਸ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦੇ ਹੱਥ ਦੇ ਵਿੱਚ, ਉਹਨਾਂ ਦੇ ਕਾਬੂ ਦੇ ਵਿੱਚ ਇੱਕ ਅਜਿਹਾ ਬੰਦਾ ਲੱਗਿਆ ਹੈ ਜਿਹੜਾ ਕਿ ਜੰਗਲੀ ਜੀਵਾਂ ਦੀ ਚਮੜੀ ਦੀ ਤਸਕਰੀ ਕਰਦਾ ਸੀ। ਜੀ ਹਾਂ, ਜੰਗਲੀ ਜੀਵਾਂ ਨੂੰ ਮਾਰ ਕੇ ਉਹਨਾਂ ਦੀ ਚਮੜੀ ਦਾ ਕਾਰੋਬਾਰ ਚਲਾ ਰਿਹਾ ਸੀ ਇਹ ਵਿਅਕਤੀ। ਐਸਪੀ ਰਕੇਸ਼ ਯਾਦਵ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਵੱਡੀ ਖਬਰ ਦਾ ਖੁਲਾਸਾ ਕੀਤਾ।
ਇਹ ਜੀ ਕਲੋਥ ਹਾਊਸ ਹੈ ਇਹਨਾਂ ਦਾ, ਗੌਰਵ ਸ਼- ਅ, ਜਿਹੜਾ ਸ਼ਰਮਾ ਹੈ, ਉਹਨੂੰ ਅਰੈਸਟ ਉਸ ਦੀ ਅਰੈਸਟ ਹੋਈ ਹੈ ਔਰ ਵਾਈਲਡ ਲਾਈਫ ਐਕਟ ਦੇ ਤਹਿਤ ਐਫ ਆਈ ਆਰ ਹੋਈ ਸੀ ਅੰਡਰ ਸੈਕਸ਼ਨ ਉਨੱਤੀ, ਪੰਜਾਹ, ਇਕਵੰਜਾ।
ਕੀ ਮਾਮਲਾ ਕੀ ਸੀ ਪੂਰਾ ਜੀ?
ਮਾਮਲਾ ਸਾਨੂੰ ਇਨਫੋਰਮੇਸ਼ਨ ਸੀਗੀ ਅ, ਕੋਈ ਬੈਨਡ ਜਿਹੜੇ ਮਟੀਰੀਅਲ ਹੈ, ਸੋ ਉਹਨਾਂ ਦਾ ਮਤਲਬ ਕਿਸੇ ਜਾਨਵਰ ਦੀ ਜਿਹੜੀ ਸਕਿਨ ਹੈ ਉਸ ਤੋਂ ਲੈ ਕਰਕੇ ਕੋਈ ਉਸ ਦੀ ਸਪਲਾਈ ਔਰ ਇਹੋ ਜਿਹਾ ਮੈਟਰ ਕੋਈ ਸਾਡੇ ਧਿਆਨ 'ਚ ਆਇਆ ਸੀ। ਉਸ ਕਰਕੇ ਫਿਰ ਜਦੋਂ ਸਾਰੀ ਤਹਿਕੀਕਾਤ ਕੀਤੀ, ਉੱਥੇ ਜਦੋਂ ਉਹਨਾਂ ਨੂੰ ਫੜਿਆ ਤਾਂ ਪਤਾ ਲੱਗਾ ਸਿਲਵਰ ਫੋਕਸ ਦੀ ਜਿਹੜੀ ਸਕਿਨ ਹੈ, ਸੋ ਉਸ ਦਾ ਮਫਲਰ ਸ਼ੇਪ ਦੇ ਵਿੱਚ ਸਾਨੂੰ ਮਿਲਿਆ ਹੈ। ਤੋ ਉਸ ਦੀ ਫਿਰ ਤਹਿਕੀਕਾਤ ਦੇ ਵਿੱਚ ਆਪਾਂ ਐਫ ਆਈ ਆਰ ਦਿੱਤੀ ਹੈ।
ਕਿਹਦੇ ਬਿਆਨਾਂ ਤੇ ਹੋਇਆ ਪਰਚਾ?
ਅ, ਸਾਨੂੰ ਇਨਫੋਰਮੇਸ਼ਨ ਸੀਗੀ ਜੀ ਜਿਸ ਦੇ ਵਿੱਚ ਫੋਰੈਸਟ ਵਾਲੇ ਵੀ ਇਨਵੋਲਵ ਸੀਗੇ, ਸੋ ਫੋਰੈਸਟ ਰੇਂਜਰ ਜਿਹੜੇ ਹੈਗੇ ਉਹਨਾਂ ਨੂੰ ਵੀ ਇਨਵੋਲਵ ਕੀਤਾ ਹੈ ਔਰ ਉਸ ਬੇਸ ਤੇ ਫਿਰ ਇਹ ਪਰਚਾ ਦਿੱਤਾ।
ਸਰ, ਪਤਾ ਲੱਗਿਆ ਵੀ ਕਿੱਥੋਂ ਲੈ ਕੇ ਆਉਂਦਾ ਸੀ ਜਾਂ ਅੱਗੇ ਕਿੱਥੇ ਸਪਲਾਈ ਕਰਦਾ ਸੀ?
ਅ, ਹਾਂਜੀ, ਉਹ ਸਾਰਾ ਦੋ ਦਿਨਾਂ ਦੇ ਵਿੱਚ, ਦੋ ਦਿਨਾਂ ਦੀ ਰਿਮਾਂਡ ਹੈ ਇਸ ਦੀ, ਤਾਂ ਆਪਾਂ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਕਰ ਕਰ ਰਹੇ ਹਾਂ ਕਿ ਕਿੱਥੋਂ ਲੈ ਕੇ ਆਂਦਾ ਸੀ, ਇਸ ਤੋਂ ਪਹਿਲੇ ਕਿੰਨੀ ਵਾਰ ਕਰ ਚੁੱਕਾ ਹੈ, ਉਹ ਸਾਰਾ ਫਿਰ ਅਸੀਂ ਵੈਰੀਫਾਈ ਕਰ ਰਹੇ ਹਾਂ।
ਪਹਿਲਾਂ ਕੋਈ ਮਾਮਲਾ ਦਰਜ ਹੈ ਤੇ?
ਨਹੀਂ ਜੀ, ਪਹਿਲੇ ਕੋਈ ਇਹੋ ਜਿਹਾ ਮਾਮਲਾ ਦਰਜ ਨਹੀਂ।